ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਹੁਣ ਚੜ੍ਹਨਾ ਜੀ ਬਾਪੂ ਹੋਰਾਂ ਨੇ ਫੈਰੀ, ਸਮੁੰਦਰ ਦੀ ਕਰਨੀ ਹੈ ਸੈਰ। ਬਹੁਤ ਹੀ ਐਕਸਾਈਟਡ ਹੋਏ ਹੋਏ ਆ। ਥੋੜ੍ਹੀ ਜਿਹੀ ਗਰਮੀ ਜ਼ਰੂਰ ਹੈ। ਪਿਛਲੀ ਵੀਡੀਓ ਲੰਬੀ ਹੋਣ ਕਰਕੇ ਤਾਂ ਕਰਕੇ ਸਾਨੂੰ ਕੱਟ ਕਰਨਾ ਪਿਆ, ਨਹੀਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਇਹ ਸਾਰਾ ਕੁਝ ਦਿਖਾ ਦੇਣਾ ਸੀਗਾ। ਤੇ ਹੁਣ ਅਸੀਂ ਕਿਵੇਂ ਕਿਵੇਂ ਫੈਰੀ ਦੇ ਵਿੱਚ ਬੈਠਦੇ ਹਾਂ ਤੇ ਕੀ ਗੱਲਾਂ ਬਾਤਾਂ ਚੱਲਦੀਆਂ ਤੇ ਕਿਵੇਂ ਆਲੇ ਦੁਆਲਾ ਦਿਖਾਉਣਾ ਤੁਹਾਨੂੰ ਪਾਣੀ ਦੇ ਵਿੱਚ ਘੁੰਮਦੇ ਰਹਿਣ ਦਾ, ਉਹਦੇ ਨਜ਼ਾਰੇ ਲਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂ, ਪਾਣੀ ਲੱਗਿਆ ਚਾਚੇ ਲੈਣਾ?
ਪਾਣੀ ਨਾ ਕਿ ਜੂਸ ਪੀਣਾ ਸਾਰਾ?
ਚਾਚੇ ਨੂੰ ਪੁੱਛ ਲੈ ਕਿਆ ਕਹਿੰਦਾ।
ਪਾਣੀ ਕਿ ਜੂਸ? ਮੈਂ ਕਹਿੰਦਾ ਕੋਕੋਨਟ ਦਾ ਪੀਏ ਕਿ ਲੈਮਨ ਵਾਲਾ, ਨਿੰਬੂ ਵਾਲਾ?
ਜਿਹੜਾ ਆਪਾਂ ਨੇ ਕੱਲ੍ਹ ਤੇ ਕੋਕੋਨਟ ਜਿਹਾ ਯਾਰ, ਉਹ ਮੈਨੂੰ ਟੇਸਟ ਨਹੀਂ ਲੱਗਿਆ।
ਨਿੰਬੂ ਵਾਲਾ, ਨਿੰਬੂ ਵਾਲਾ ਠੀਕ ਹੈ, ਨਿੰਬੂ ਵਾਲਾ।
ਚਲੋ, ਹਾਂ, ਇਹ ਕਰ ਲਓ, ਜਿਹੜਾ ਤੁਹਾਡਾ ਚਿੱਤ ਕਰਦਾ ਉਹ ਲੈ ਲਓ। ਲਓ ਜੀ, ਇੱਧਰਲੇ ਪਾਸੇ ਨੂੰ ਆਈ ਜਾਂਦੇ ਆ ਲੋਕ, ਇੱਥੇ ਤੇ ਚੜ੍ਹ ਕੇ ਜਾਈ ਜਾਂਦੇ ਆ ਲੋਕ। ਬੱਸਾਂ ਵੀ ਆਉਂਦੀਆਂ ਉਰੇ ਨੂੰ, ਬੱਸ ਸਟੈਂਡ ਵੀ ਬਣਿਆ ਵਾ। ਤੇ ਉਹ ਉੱਥੇ ਦੇ ਅੰਦਰ ਤੇ ਟਿਕਟਾਂ ਮਿਲਣੀਆਂ, ਟਿਕਟ ਮਿਲ ਕੇ ਅੰਦਰ ਤੇ ਫਿਰ ਅੰਦਰ ਜਾ ਕੇ ਫੈਰੀ ਦੇ ਉੱਪਰ ਚੜ੍ਹਦੇ ਆ। ਖਾਣ ਪੀਣ ਵਾਸਤੇ ਉਰੇ, ਮਤਲਬ ਇੱਕ ਤੁਹਾਨੂੰ ਮੈਂ ਗੱਲ ਦੱਸ ਦੇਣਾ ਚਾਹੁੰਦਾ ਸਾਰਿਆਂ ਨੂੰ ਇਹ ਵੀ ਇੱਥੇ ਦੇ ਜਿੰਨੇ ਵੀ ਮਤਲਬ ਉਰੇ ਪਬਲਿਕ ਹੈ, ਜਿੰਨੇ ਵੀ ਸਮਝ ਲਓ ਇਸ ਦੇ ਪੀਪਲਸ ਨੇ, ਲੋਕ ਨੇ, 90% ਲੋਕ ਅਲਕੋਹਲ ਯੂਜ਼ ਕਰਦੇ ਨੇ, ਸ਼ਰਾਬ ਪੀਂਦੇ ਨੇ। 90% ਹੀ ਲੋਕ ਇੱਥੇ ਨਾਨ ਵੈਜ ਵਾਲੇ ਨੇ। ਤੇ ਮੈਂ ਚਾਚੇ ਤੋਂ ਪੁੱਛਿਆ ਵੀ ਜਿਹੜਾ ਆਪਣਾ ਪੰਜਾਬੀ ਜਿਹਾ ਖਾਣਾ ਵੀ ਉਹ ਵੀ ਖਾਂਦੇ ਨੇ? ਕਹਿੰਦਾ ਵੀ 90% ਇਹ ਲੋਕ ਮਹੀਨੇ 'ਚ ਨੂੰ ਇੱਕ ਵਾਰ ਜਾਂ ਦੋ ਵਾਰ ਆਪਣੇ ਵਾਲਾ ਖਾਣਾ ਖਾਂਦੇ ਨੇ, ਮਸਾਲਿਆਂ ਵਾਲਾ। ਨਹੀਂ ਤਾਂ ਤਕਰੀਬਨ ਇਹ ਲੋਕ ਬਈ ਉਹੀ ਫਿੱਕਾ ਜਿਹਾ ਬੋਇਲਡ ਉਹ ਖਾਣਾ ਖਾਂਦੇ ਨੇ ਸਾਰੇ ਜਣੇ। ਤੇ ਤਾਂ ਹੀ ਇਹਨਾਂ ਦੇ ਸਿਹਤਾਂ ਜਿਹੜੀਆਂ ਉਸ ਤਰ੍ਹਾਂ ਦੀਆਂ ਹੈ, ਤੰਦਰੁਸਤ ਜਿਹੀਆਂ, ਨਾ ਫੈਟ ਨਾ ਕੁਛ ਲੈਣਾ ਦੇਣਾ, ਫਿੱਕੇ ਨਾਲੇ। ਅਸੀਂ ਜਿਹੜਾ ਹੁਣ ਪਿੱਛੇ ਕੱਲ੍ਹ ਖਾਣਾ ਖਾਧਾ ਸੀਗਾ, ਜਮਾਂ ਹੀ ਫਿੱਕਾ ਜਿਹਾ ਸੀਗਾ। ਨੂਣ ਮੰਗੇ ਤੇ ਵੀ ਨਹੀਂ ਦਿੱਤਾ। ਉਹ ਕਹਿੰਦੇ ਨੂਣ ਤਾਂ ਤੁਹਾਡੀ ਸਿਹਤ ਲਈ ਕਹਿੰਦੇ ਬਹੁਤ ਉਹ ਹੈ, ਪਰ ਅਸੀਂ ਬੜਾ ਮੁਸ਼ਕਲ ਸ਼ਾਮ ਵਾਲੇ ਖਾਣੇ ਦੇ ਵਿੱਚ ਫਿਰ ਸਪੈਸ਼ਲ ਅਚਾਰ ਅਲਮ ਗਲਮ ਸਾਨੂੰ ਚਾਹੀਦਾ ਹੀ ਹੁੰਦਾ, ਚਟਪਟੇ ਹੋਏ ਵੇ ਅਸੀਂ, ਜਿਹਦੇ ਕਰਕੇ। ਚਲੋ ਹੁਣ ਇੱਥੇ ਲੈਂਦੇ ਜੀ ਪਾਣੀ। ਮੈਂ ਤੁਹਾਨੂੰ ਜਿਹੜੀ ਇਹ ਗੱਲ ਇੱਕ ਜਨਰਲ ਨੌਲੇਜ ਦੀ ਗੱਲ ਆ ਵੀ ਪਤਾ ਨਹੀਂ ਅਲਕੋਹਲ ਯੂਜ਼ ਕਰ। ਅੱਛਾ, ਇਹ ਵੀ, ਅੱਛਾ, ਤੇ ਇੱਕ ਹੋਰ ਵੀ ਹੈਗੀ ਗੱਲ, ਤੇ 70%, 90 ਦਾ ਤੁਹਾਨੂੰ ਮੈਂ ਕਹਿ ਰਿਹਾ ਨਾ ਵੀ ਅਲਕੋਹਲ ਯੂਜ਼, 70% ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਹੈ, ਸਿਗਰਟ ਵੀ ਸਾਰੇ ਹੀ ਪੀਂਦੇ ਆ। ਹਰ ਇੱਕ ਦੀ ਜੇਬ ਦੇ ਵਿੱਚ ਡੱਬੀ ਆ ਸਿਗਰਟ ਦੀ। ਵੀ ਬਈ ਇੱਥੇ ਜਾਣੀ ਮਤਲਬ ਲੇਡੀਜ਼ ਐਂਡ ਜੈਂਟਸ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈਗਾ। ਕਹਿਣ ਦਾ ਭਾਵ ਹਰ ਇੱਕ ਬੰਦਾ ਆਪਣੇ ਆਪਣੇ ਰਾਈਟ ਨੂੰ ਯੂਜ਼ ਕਰ ਰਿਹਾ। ਉਹ ਕਹਿੰਦੇ ਵੀ ਸਾਡੇ 'ਚ ਕੋਈ ਫਰਕ ਨਹੀਂ, ਆਪਾਂ ਹੀ ਆ। ਉੱਥੇ ਕਹਿੰਦੇ ਵੀ ਜਨਾਨੀ ਜੀ ਪੈਰ ਦੀ ਜੁੱਤੀ ਆ, ਫਲਾਣਾ ਢਿਮਕਾ, ਇਹੋ ਜਿਹੀਆਂ ਹਲ ਵੀ ਘਟੀਆ ਡਸਲ ਉਸ ਦੀਆਂ ਗੱਲਾਂ ਹਲ ਚੱਲਦੀਆਂ ਨੇ।
ਤੇ ਇਹਨਾਂ ਦਾ ਸ਼ੂਟ ਚੱਲ ਰਿਹਾ ਜੀ। ਇਹ ਸ਼ੂਟ ਦੇ ਵਿੱਚ ਉਹ ਪਿੱਛੇ ਵੀਡੀਓ ਬਣ ਰਹੀ ਸੀ ਇਹਨਾਂ ਦੀ ਸਾਰਿਆਂ ਦੀ। ਕੋਈ ਮੈਰਿਜ ਮੂਰੇਜ ਵਾਲਾ ਆਪਣੀ ਵੀਡੀਓ ਸ਼ੂਟ ਕਰਾਉਣ ਲੱਗੇ ਹੋਏ ਆ ਜੀ। ਤੇ ਇਹ ਖੜੇ ਆ ਨਿਊ ਮੈਰਿਜ ਕਪਲ। ਹਾਂਜੀ, ਲਈਏ ਫਿਰ ਟਿਕਟ ਵਗੈਰਾ। ਲਓ ਜੀ, ਹੁਣ ਫੈਰੀ ਤੇ ਚੜਾਂਗੇ। ਜਾ ਰਹੇ ਚਾਚੇ ਰਾਹੀਂ ਅੱਗੇ ਅੱਗੇ। ਇੱਧਰ ਨੂੰ ਜਾਣਾ ਜੀ। ਆਹ ਖੜ ਗਈ ਇੱਕ ਸਾਈਡ ਤੇ। ਸਮੁੰਦਰ ਦੇ ਵਿੱਚ ਹੁਣ ਸੈਰ ਕਰਾਵਾਂਗੇ ਬਾਪੂ ਹੋਰਾਂ ਦੀ। ਤੇ ਆਹ ਲਓ ਜੀ, ਬੈਠਣ ਨੂੰ ਜਗ੍ਹਾ। ਇਹ ਦੋ ਡਬਲ ਫਲੋਰ ਹੀ ਹੁੰਦੀ ਹੈ, ਇੱਕ ਥੱਲੇ ਇੱਕ ਉੱਪਰ। ਇੱਥੇ ਤੋਂ ਉਤਰ ਕੇ ਇੱਧਰ ਨੂੰ ਆ ਐਗਜ਼ਿਸਟ। ਲਓ ਜੀ। ਹਾਂ, ਜਮਾਂ ਹੀ ਮੂਹਰੇ ਬਿਠਾ ਲੂੰਗਾ ਚਾਚਾ ਲੈ ਜਾ ਕੇ। ਅੱਛਾ, ਤੇ ਹਰ ਮਤਲਬ ਫੈਸਿਲਿਟੀ ਪੂਰੀ ਹੈ ਇੱਥੇ। ਹਰ ਸੀਟ ਦੇ ਥੱਲੇ ਉਹ ਪਿਆ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ। ਹਾਂ, ਇੱਧਰਲੇ ਪਾਸੇ ਏਸੀ ਹੈ ਚਾਚਾ। ਹਾਂ।
ਹੈਂ? ਏਸੀ ਤੇ ਸਾਈਡ ਤੇ ਜਗ੍ਹਾ, ਲੋਕਾਂ ਨੂੰ ਜਗ੍ਹਾ ਦੇ।
ਲਓ, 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 ਲਓ। ਇਹ ਵੀ ਚੱਕਰ ਹੈਗਾ, ਆਪਾਂ ਆਪਣੇ ਬਿਲਕੁਲ ਨੇੜੇ ਹੋ ਕੇ ਦੇਖ ਲਓ ਉਧਰ ਨੂੰ। ਹੋ ਜਾ ਚਾਚਾ। ਵਾਹ ਜੀ ਵਾਹ, ਵਾਹ ਜੀ ਵਾਹ। ਚੱਲ ਪਈ, ਚੱਲ ਪਈ ਬਸ। ਤੇ ਆ ਲਓ ਜੀ। ਉਹ ਇੱਕ ਉਹ ਖੜ ਗਈ ਅੱਗੇ ਪਰਲੇ ਪਾਸੇ, ਉਹ ਪਰਲੇ ਬੋਟ ਤੇ ਲੱਗ ਗਈ।
ਹੋਰ ਪਾਸੇ ਨੂੰ ਜਾਣੀ ਹੈ।
ਅੱਛਾ, ਅੱਛਾ, ਅੱਛਾ। ਇਹ ਬਸ ਕ੍ਰਾਸਿੰਗ ਵਾਲੀ ਓ ਇਹ?
ਹੈਂ?
ਇਹ ਕ੍ਰਾਸਿੰਗ ਵਾਲੀ ਓ ਹੈ?
ਹਾਂ, ਕ੍ਰਾਸਿੰਗ ਵਾਲੀ, ਕ੍ਰਾਸਿੰਗ। ਹੁਣ ਸਮੁੰਦਰ ਕ੍ਰਾਸ ਕਰ ਰਹੇ ਆਪਾਂ।
ਹਾਂ।
ਉਧਰ ਪਿੱਛੋਂ ਖੜ ਕੇ ਦਿਖਾ ਦੇ, ਪਿੱਛੋਂ ਦਿਖਾ ਦੇ।
ਹੋ ਗਿਆ ਦਾ ਕੰਮ। ਲਓ ਜੀ, ਹੁਣ ਫੈਰੀ ਤੇ ਚੜਾਂਗੇ। ਜਾ ਰਹੇ ਚਾਚੇ ਰਾਹੀਂ ਅੱਗੇ ਅੱਗੇ। ਇੱਧਰ ਨੂੰ ਜਾਣਾ ਜੀ। ਆਹ ਖੜ ਗਈ ਇੱਕ ਸਾਈਡ ਤੇ। ਸਮੁੰਦਰ ਦੇ ਵਿੱਚ ਹੁਣ ਸੈਰ ਕਰਾਵਾਂਗੇ ਬਾਪੂ ਹੋਰਾਂ ਦੀ। ਤੇ ਆਹ ਲਓ ਜੀ, ਬੈਠਣ ਨੂੰ ਜਗ੍ਹਾ। ਇਹ ਦੋ ਡਬਲ ਫਲੋਰ ਹੀ ਹੁੰਦੀ ਹੈ, ਇੱਕ ਥੱਲੇ ਤੇ ਇੱਕ ਉੱਪਰ। ਇੱਥੇ ਤੋਂ ਉਤਰ ਕੇ ਇੱਧਰ ਨੂੰ ਐਗਜ਼ਿਸਟ। ਲਓ ਜੀ। ਹਾਂ, ਜਮਾਂ ਹੀ ਮੂਹਰੇ ਬਿਠਾ ਲੂੰਗਾ ਚਾਚਾ ਲੈ ਜਾ ਕੇ। ਅੱਛਾ, ਤੇ ਹਰ ਮਤਲਬ ਫੈਸਿਲਿਟੀ ਪੂਰੀ ਹੈ ਇੱਥੇ। ਹਰ ਸੀਟ ਦੇ ਥੱਲੇ ਉਹ ਪਿਆ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ। ਹਾਂ, ਇੱਧਰਲੇ ਪਾਸੇ ਏਸੀ ਹੈ ਚਾਚਾ। ਹਾਂ।
ਹੈ ਏਸੀ ਜਗ੍ਹਾ ਸਾਈਡ ਤੇ ਜਗ੍ਹਾ ਲੋਕਾਂ ਨੂੰ ਜਗ੍ਹਾ ਨਹੀਂ।
ਲਓ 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 ਲਓ। ਇਹ ਵੀ ਚੱਕਰ ਹੈਗਾ, ਆਪਾਂ ਆਪਣੇ ਬਿਲਕੁਲ ਨੇੜੇ ਹੋ ਕੇ ਦੇਖ ਲਓ ਉੱਧਰ ਨੂੰ। ਹੋ ਜਾ ਚਾਚਾ। ਵਾਹ ਜੀ ਵਾਹ, ਵਾਹ ਜੀ ਵਾਹ।
ਤੁਰ ਪਈ।
ਚੱਲ ਪਈ, ਤੁਰ ਪਈ ਬਸ। ਇਹ ਆ ਲਓ ਜੀ। ਉਹ ਇੱਕ ਉਹ ਖੜ ਗਈ ਅੱਗੇ ਪਰਲੇ ਪਾਸੇ, ਉਹ ਪਰਲੇ ਬੋਰਡ ਤੇ ਲੱਗ ਗਈ ਨਾ।
ਇਹ ਹੋਰ ਪਾਸੇ ਨੂੰ ਜਾਣੀ ਹੈ।
ਅੱਛਾ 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 ਅੱਛਾ। ਇਹ ਬਸ ਕ੍ਰਾਸਿੰਗ ਵਾਲੀ ਉਹ ਇਹ ਕ੍ਰਾਸਿੰਗ ਵਾਲੀ ਉਹ ਹੈ।
ਹੈਂ? ਹਾਂ, ਕ੍ਰੋਸਿੰਗ ਵਾਲੀ ਕ੍ਰੋਸਿੰਗ। ਹੁਣ ਸਮੁੰਦਰ ਕ੍ਰੋਸ ਕਰ ਰਹੇ ਆਪਾਂ। ਉਧਰ ਪਿੱਛੋਂ ਖੜ ਕੇ ਦਿਖਾ ਦੇ, ਪਿੱਛੋਂ ਦਿਖਾ ਦੇ।
ਹਾਂ। ਓਏ, ਹੋ ਗਿਆ ਦਾ ਕੰਮ।
ਉਹ ਡਿੱਗਣਾ ਹੋ ਗਿਆ।
ਓ
ਗੁੱਡੀ ਗੁੱਡੀ ਦਾ ਦੇਖੋ, ਗੁੱਡੀ ਫੋਨ ਲਾ ਕੇ ਦੇਖੀ ਤਾਂ ਗੱਲਾਂ ਕਰੀ ਜਾਂਦਾ ਵਾ ਫੋਨ ਤੇ।
ਅਭੀ ਆ ਦੇਖ, ਆ ਕੇ ਨੇੜੇ ਦਿਖਾਉਂਦਾ ਹੁਣ ਆਪਣਾ ਆਪਣਾ ਲੱਗਿਆ ਹੋਇਆ ਕੰਮ ਕਰਨ। ਹਾਂ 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 ਆ ਇੱਕ ਉਹ ਜਾਂਦੀ ਆ, ਦੇਖ ਆਹ।
ਏਅਰ ਕੰਡੀਸ਼ਨ ਚੱਲਦੀ, ਏਅਰ ਕੰਡੀਸ਼ਨ ਚੱਲਦੀ ਹੈ, ਏਅਰ ਕੰਡੀਸ਼ਨ ਚੱਲਦੀ ਹੈ।
ਲਾਗੇ ਨੇੜੇ ਹੈ ਨਾ, ਉਹ ਪਬਲਿਕ ਉੱਧਰ ਬੈਠੀ ਹੈ, ਇੱਧਰ ਨੂੰ ਜਾਣ ਵਾਲੀ ਹੈ ਨਾ।
ਆ ਗਿਆ ਪੋਰਟ ਸਾਰੀ ਨਹੀਂ ਲੱਗ ਗਿਆ ਪੋਰਟ, ਪੋਰਟ ਆ ਗਿਆ ਪੋਰਟ।
ਹਾਂ, ਇਹ ਇੱਥੇ ਉਤਰਨਾ ਆਪਾਂ ਨੇ ਨਾ, ਉਹ ਸਾਹਮਣੇ ਇਹ ਜਗ੍ਹਾ ਤੇ ਉਤਰਨਾ ਆਪਾਂ।
ਹਾਂ ਇੱਥੇ ਇੱਥੇ ਹਾਂ, ਇਹ ਜਗ੍ਹਾ ਤੇ ਉਤਰਨਾ ਆਪਾਂ ਨੇ।
ਲੱਗੀ ਬ੍ਰੇਕ।
ਹਾਂ, ਰੱਸਾ ਰੱਸੇ ਨੇ ਖਿੱਚ ਲੈਣੀ ਉਹ।
ਇਹ ਹੁਣ ਨੇੜੇ ਕਿੱਕਣਾ ਲੱਗੂਗਾ? ਅੱਛਾ, ਖਿੱਚ ਲੈਣਾ ਉਹਨੇ, ਰਸਤੇ ਨੇ ਖਿੱਚ ਲੈਣੀ ਹੈ।
ਹੁਣ ਪਿੱਛੇ ਉਹਨੇ ਖੈਂਚ ਪੈ ਗਈ, ਰੱਸੇ ਨੇ ਖੈਂਚ ਪਾ ਦੀ ਪਿੱਛੇ, ਹੁਣ ਉਹ ਖਿੱਚ ਕੇ ਲਾਉਣ ਲੱਗ ਜਾਂਦਾ।
ਹਾਂ, ਹੁਣ ਨੇੜੇ ਲੱਗ ਜਾਣਾ ਹਨਾ।
200 ਰੁਪਈਆ, 2 2 2 47 ਹੈ
ਚਲੋ ਫਿਰ ਉਹ ਨੇੜੇ ਨੂੰ ਰੁਕਣ ਦੇ ਬਾਅਦ ਵਿੱਚ
ਕੋਈ ਗੱਲ ਨਹੀਂ, ਹੋ ਗਈ ਅੰਦਰ।
ਹੁਣ ਇੱਧਰ ਉੱਤਰਨਾ। ਠੀਕ ਹੈ, ਇਹ ਜੋ ਪਾਸੇ ਆ ਗਏ, ਹੁਣ ਉੱਤਰ ਜਾਣਾ, ਉੱਧਰ ਨੂੰ ਜਾਊਗਾ।
ਰੌਲਾ ਪੈ ਰਿਹਾ ਜੀ ਕਿਚਰ ਪਿਚਰ, ਤੁਹਾਨੂੰ ਨਹੀਂ ਕੁਛ ਵੀ ਸਮਝ ਆਉਣਾ, ਪਰ ਮੈਂ ਕੱਟਣਾ ਕੁਛ ਨਹੀਂ ਹੈਗਾ, ਸਾਰਾ ਕੁਝ ਦਿਖਾ ਦੇਣਾ ਪੱਧਰ ਤੇ ਹੀ।
ਵਧੀਆ ਚੀਜ਼ ਹੈ।
ਚਲੋ, ਹੋ ਹੋ,
ਇੱਥੇ ਖੜੋ ਥੋੜਾ ਜਿਹਾ, ਉਹ ਆ ਰਹੀ ਹੈ।
ਇੱਥੇ ਹੀ ਖੜੇ ਰਹੋ ਹਾਲ। ਆਓ, ਇੱਧਰ ਏਸੀ ਵਾਲੀ ਹਵਾ ਹੈ।
ਹਾਂ, ਪੈਸਾ
ਲਓ ਜੀ, ਆਊਟ ਹੋ ਗਏ ਆਪਾਂ ਹੁਣ ਫੈਰੀ ਚੋਂ। ਉਹਦੇ ਪਰ ਤਾਂ ਥੋੜ੍ਹਾ ਜਿਹਾ ਖੜਨ ਕਰਕੇ ਨਾ ਹਿੱਲਣ, ਥੋੜ੍ਹੀ ਜਿਹੀ ਹਿੱਲਦੀ ਸੀ, ਐਂ ਲੱਗਦਾ ਤਾ ਵੀ ਜਿਵੇਂ ਚੱਕਰ ਆ ਜਾਣੇ ਬੰਦੇ ਨੂੰ। ਉਹ ਖੜੀ ਹੈ ਜੀ ਨੀਚੇ।
ਆ ਜਾਂਦੇ ਜਾਂਦੇ।
ਹਾਂ, ਆਹ ਖੜੀ ਹੈ ਜੀ ਫੈਰੀ। ਇੱਕ ਉਹ ਖੜੀ ਆ ਸਾਹਮਣੇ, ਉਹਨਾਂ ਦੇ ਹੋਰ ਰੂਟ ਆ, ਕੋਈ ਲੰਬੇ ਰੂਟਾਂ ਵਾਲੀਆਂ, ਘੁੰਮਣੇ ਫਿਰਨੇ ਵਾਲੀਆਂ, ਕੋਈ ਕਿਸੇ ਤਰੀਕੇ ਦੇ, ਕਿਸੇ ਤਰੀਕੇ ਵਾਲੀਆਂ।
ਇਹਦੇ ਵਿੱਚ ਤੇ ਉਤਰੇ ਸੀਗੇ ਜੀ। ਵਿਊ ਦਿਖਾਉਣ ਦੇ ਵਾਸਤੇ, ਜਿਹਨੂੰ ਸੀ ਵਿਊ ਕਹਿੰਦੇ, ਵਿਊ ਦਿਖਾਉਣ ਦੇ ਵਾਸਤੇ ਬਹੁਤ ਸੋਹਣੇ ਸੋਹਣੇ ਮਤਲਬ ਦਰਖਤ ਲਗਾਏ ਹੋਏ ਆ ਤੇ ਇਹ ਨੇਚਰ ਨੂੰ ਦੇਖਣ ਵਾਸਤੇ ਲੋਕ ਆਉਂਦੇ ਨੇ।
ਹਰਿਆਲੀ ਹਰਿਆਲੀ ਕਰੀ ਹੋਈ ਹੈ, ਗ੍ਰੀਨਰੀ ਕਰਾਈ ਹੋਈ ਹੈ।
ਕਿਆ ਕਹਿੰਦੇ? ਕਿਆ ਕਹਿੰਦੇ ਚਾ?
ਗ੍ਰੀਨਰੀ ਮੈਂ ਸਾਰੇ ਗ੍ਰੀਨਰੀ ਮੈਂ ਦੇਖੋ, ਸਾਰੇ ਆਪਣਾ ਜਿੰਨੀ ਕੁ ਜਗ੍ਹਾ ਮਿਲਦੀ ਹੈ ਉੱਥੇ ਹੀ ਬੂਟੇ ਲਾ ਦੇਣੇ ਇਹਨਾਂ ਨੇ ਗ੍ਰੀਨਰੀ ਕਰਨ ਵਾਸਤੇ।
ਕਿਆ ਕਹਿੰਦੇ? ਮਤਲਬ ਵਿਊ ਦਿਖਾਉਣ ਸੋਹਣਾ ਲੱਗੇ ਲੋਕਾਂ ਨੂੰ।
ਸੋਹਣਾ ਵੀ ਲੱਗਿਆ, ਬਾਕੀ ਇਹਦੇ ਵਿੱਚ ਆਪਣਾ ਬੰਦੇ ਵਾਸਤੇ ਆਕਸੀਜਨ ਬੰਦੇ ਨੂੰ ਛੱਡਦੀ ਵਾਸਤੇ, ਬੰਦੇ ਦੀ ਆਪਣਾ ਸਿਹਤ ਵਾਸਤੇ ਵਧੀਆ ਚੀਜ਼ ਹੈ।
ਇਹ ਵੀ ਗੱਲ ਹੈਗੀ ਹਾਂ।
ਠੀਕ ਹੈ ਨਾ? ਜਿਹੜੀ ਪਵਨ ਖਿੱਚਦੀ ਹੈ, ਜਿਹੜੇ ਨੇ ਮੀਂਹ ਪੈਂਦੇ ਪਵਨ ਖਿੱਚਦੀ।
ਇਹ ਵੀ ਹੈ ਗੱਲ, ਇਹ ਵੀ ਗੱਲ।
ਇਹ ਪਵਨਾਂ ਵਾਸਤੇ ਹੁਣ ਦੇਖੋ
ਹੁਣ ਪੂਰਾ ਮਾਹੌਲ ਦੁਬਾਰਾ ਫਿਰ ਮੀਂਹ ਵਾਲਾ ਬਣ ਗਿਆ ਜੀ ਉੱਪਰ।
ਫੇਰ ਮੀਂਹ ਵਾਲਾ ਹੋ ਗਿਆ।
ਜਾਣੀ ਇੰਨਾ ਕਹਾ ਵੀ ਸਾਡੇ ਪੇਰੈਂਟਸ ਨੂੰ ਧੁੱਪ ਨਹੀਂ ਲੱਗਣ ਦਿੱਤੀ, ਅੱਜ ਮਾੜੀ ਜਿਹੀ ਧੁੱਪ ਲੱਗੀ ਉਹਦੇ ਬਾਅਦ ਮੈਂ ਕਿਹਾ ਲੈ ਵੀ ਪੰਗਾ ਪੈਣਾ ਹੈਂ। ਵਧੀਆ ਹੋ ਗਿਆ ਸਾਰਾ ਕੰਮ।
ਖਿੱਚਣਾ ਖਿੱਚਣਾ ਹੋਣਾ ਹੁਣ ਧੁੱਪ ਧੁੱਪ ਜਾ ਕੇ ਹੁਣ ਇੰਨੀ ਕੁ ਝੱਲਣੀ ਹੈ।
ਹਾਂ, ਇੰਨੀ ਕੁ ਤਾਂ ਝੱਲਣੀ ਓ ਪੈਣੀ ਹੈ, ਗੱਲ ਤਾਂ ਠੀਕ ਹੈ ਜੀ। ਤੇ ਹੁਣ ਥੋੜ੍ਹਾ ਇੱਥੇ ਅਸੀਂ ਅੱਧਾ ਘੰਟਾ ਇੱਧਰ ਉੱਧਰ ਘੁੰਮਾਂਗੇ ਜੀ, ਫਿਰ ਵਾਪਸੀ ਫੈਰੀ ਸਾਨੂੰ ਉੱਥੇ ਤੇ ਮਿਲਣੀ ਜੀ, ਉੱਥੇ ਤੇ ਅਸੀਂ ਫਿਰ ਵਾਪਸ ਜਾਵਾਂਗੇ। ਇੰਨੇ ਨੂੰ ਉੱਧਰ ਫਿਲਮ ਸਿਟੀ ਦਾ ਪ੍ਰੋਗਰਾਮ ਸ਼ੁਰੂ ਹੋ ਜਾਣਾ, ਉਹ ਵੀ ਤੁਹਾਨੂੰ ਥੋੜ੍ਹਾ ਜਿਹਾ ਦਿਖਾਵਾਂਗੇ ਅਸੀਂ। ਕਿਆ ਗੱਲਬਾਤ ਹੈ ਚਾਚੇ, ਐਨ ਪੂਰੀ ਘੈਂਟ ਲੁੱਕ ਬਣੀ ਹੋਈ ਹੈ, ਘੈਂਟ।
ਉਹ ਵਧੀਆ ਚੀਜ਼ ਹੈ, ਵਧੀਆ ਚੀਜ਼ ਹੈ।
ਪਾਪਾ ਜੀ ਨੇ ਮੈਂ ਕਿਹਾ ਪਤਾ ਨਹੀਂ ਕਿੱਧਰ ਚਲੇ ਗਏ, ਕਿਸ਼ਤੀਆਂ ਦੇਖਦੇ ਫਿਰਦੇ ਆ, ਕਦੇ ਨੇੜੇ ਤੇ ਦੇਖੀਆਂ ਨਹੀਂ ਨਾ। ਗੱਲ ਇਹ ਵੀ ਹੈ ਗੱਲ, ਚਲੋ ਬੈਠਣ ਦੀ ਗੱਲ ਤਾਂ ਦੂਰ ਆ, ਸਾਰੀ ਚਾਚਾ ਲੱਗਿਆ ਵਾ ਸਾਰੀ ਗੱਲ ਸਮਝਾਉਣ। ਤੇ ਇਹ ਕਿਸ਼ਤੀਆਂ ਵੀ ਕਿਵੇਂ ਚੱਲਦੀਆਂ, ਇੱਥੇ ਤੋਂ ਪ੍ਰੈਸ਼ਰ ਵੱਜਣਾ, ਪਾਣੀ ਦਾ ਮੁੜਨਾ ਇੱਧਰ ਉੱਧਰ ਨੂੰ, ਕਾਫੀ ਕੁਛ ਹੈਗਾ ਇਹਦਾ ਸਿਸਟਮ। ਆਹ ਤਾਂ ਉਹੀ ਲੱਗਦੀ ਹੈ ਜਿਹੇ ਜਿਹੀਆਂ ਇੱਕ ਨਾ ਆਪਣੇ ਮੇਲਿਆਂ ਦੇ ਉੱਪਰ ਉਹ ਮਿਲਦੀ ਹੁੰਦੀਆਂ, ਪਾਣੀ ਦੇ ਤਸਲੇ ਦੇ ਵਿੱਚ ਅੱਗ ਜਿਹੀ ਬਾਲ ਕੇ ਨਠਾਈਆਂ ਵੀ ਹੁੰਦੀਆਂ, ਉਹੇ ਜਿਹੀ ਹੈ। ਇਹ ਬੜੀ ਬੜੀ ਪੁਰਾਣੇ ਸਮੇਂ ਵਾਲੀ ਹੈ ਜਿਹੜੀ ਇੱਥੇ ਕਿਸੇ ਸਮੇਂ ਅੰਗਰੇਜ਼ ਚਾਚੇ ਅੰਗਰੇਜ਼ਾਂ ਅੰਗਰੂਜ਼ਾਂ ਦੇ ਟਾਈਮ ਦੀ ਲੱਗਦੀ ਹੈ ਮੈਨੂੰ ਇਹ।
ਹਾਂ, ਇਹ ਟਾਈਮ ਤੇ ਸਾਰਾ ਕਿਵੇਂ ਜੋ ਚੀਜ਼ਾਂ ਫਿੱਟ ਹੋ ਜਾਂਦੀਆਂ ਇਹਦੇ ਵਿੱਚ।
ਅੱਛਾ,
ਉਹ ਫਿੱਟ ਹੋ ਨਹੀਂ, ਮੈਂ ਜੱਟ ਲੱਗਦਾ ਹਾਂ ਝੂਟੇ ਮਾਰ ਕੇ ਚਲਾਉਣ ਨੂੰ ਉਹ ਹਵਾ ਦੇ।
ਹਾਂ ਹਾਂ ਹਾਂ, ਅੱਛਾ ਅੱਛਾ, ਨਹੀਂ
ਇਹ ਹਵਾ ਨਾਲ ਚੱਲਦੀ ਆ, ਹਵਾ ਨਾਲ ਚੱਲਣੀ ਹੈ।
ਅੱਛਾ, ਜਗਾੜ ਹਵਾ ਹਵਾ ਵਾਲੇ ਵਿੱਚ ਵੜ ਜਾਣੇ, ਜਾਣੀ ਇਹਦੇ ਵਿੱਚ ਉਹ ਨਹੀਂ ਹੈਗਾ।
ਹਵਾ ਨਾਲ ਚੱਲਦੀ ਆ। ਹਾਂ, ਚੱਪੂ ਨਹੀਂ ਹੈਗੇ।
ਨਹੀਂ ਨਹੀਂ, ਉਹ ਹੈ ਚੱਪੂਆਂ ਵਾਲੀ ਉਹ, ਪਰ ਦੂਸਰੀ ਤਾਂ ਨਹੀਂ ਹੈਗੀ ਵੀ ਮੋਟਰ ਵਾਲੀ ਨਹੀਂ, ਇਹ ਮੋਟਰ ਵਾਲੀ ਨਹੀਂ ਹੈਗੀ।
ਮੋਟਰ ਨਹੀਂ, ਮੋਟਰ ਨਹੀਂ ਹੈਗੀ, ਮੋਟਰ ਹੈ ਹੀ ਨਹੀਂ ਇਹਨੂੰ। ਉਹ ਦੂਜੀ ਮੋਟਰ ਨਹੀਂ, ਦੂਜੀ ਉਹ ਜਿਹੜੀ ਆਪਾਂ ਭਜਾਉਂਦੇ ਜੱਟ ਕਹਿੰਦੇ, ਜਿਹੜੀ ਹਵਾ ਦੇ ਨਾਲ ਭੱਜਦੀ ਆ, ਆਪਣੇ ਇਸ਼ਾਰੇ ਹਵਾ ਦੇ ਨਾਲ ਭੱਜਦੀ, ਉਹ ਚੀਜ਼ ਹੈ।
ਹਾਂ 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 ਹਾਂ, ਨਹੀਂ ਉਹ ਜੁਗਾੜ ਜਿਹੜਾ ਮੋੜਨੇ ਵਾਲਾ ਇਹਨੂੰ ਆਲੇ ਦੁਆਲੇ ਨੂੰ ਹਨਾ, ਹੋਏ ਮਾੜਾ ਜਿਹਾ ਸਾਈਡ ਨੂੰ ਦੇਖੀਏ।
ਉਹ ਤਾਂ ਦੇਖ ਨਾ ਵੀ ਹਵਾ ਦੇ ਵੈਦਰ ਕਿੱਧਰ ਹੈ, ਉਹ ਜਿੱਧਰ ਨੂੰ ਕਰਨਾ ਉਹ ਉਧਰੋਂ।
ਹਾਂ, ਅੱਛਾ,
ਇਹ ਥੱਲੇ ਪੱਤੀਆਂ ਲੱਗੀਆਂ ਹੋਈਆਂ, ਥੱਲੇ ਪੱਤੀਆਂ ਹੈ, ਉਹ ਪੱਤੀ ਟੇਢੀ ਹੋ ਜਾਂਦੀ ਫਿਰ ਉਹ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਇਹ ਮੋੜਨੇ ਵਾਲਾ ਸਿਸਟਮ ਹੈ,
ਹਾਂ ਹਾਂ ਹਾਂ, ਪੁਰਾਣੇ ਜਿਹੜੇ ਪੁਰਾਣੇ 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 ਜ਼ਮਾਨੇ ਦਾ ਸਮਾਨ ਸਾਰਾ
ਪੁਰਾਣੇ ਵਾਲਾ ਹੀ ਹੈ ਸਾਰਾ, ਲੱਕੜੀ ਦੀ ਬਣੀ ਵੀ ਨਾਲੇ ਹਨਾ, ਪਿਓਰ ਲੱਕੜੀ ਹੈ।
ਪਿਓਰ ਲੱਕੜੀ ਦੀ।
ਦੇਖ ਤਾਂ ਘੈਂਟ ਗੱਲਬਾਤ ਹੈ ਨਾ ਪੂਰੀ।
ਇਹ ਸਾਰੇ ਪਤਾ ਹੀ ਉੱਥੇ ਆਪਾਂ
ਆਹ ਫਿਰ ਇਹ ਤੋਂ ਬਾਅਦ ਇਹ ਤੋਂ ਉੱਪਰ ਵਾਲਾ ਮਾਡਲ ਹੈ ਨਾ।
ਇਹ ਤਾਂ ਫਿਰ ਇਹ ਤਾਂ ਮੋਟਰ ਵਾਲੇ ਆ ਗਏ।
ਹਨਾ, ਇਹ ਤੋਂ ਬਾਅਦ ਵਿੱਚ ਹੁਣ ਨਵੇਂ ਮਾਡਲ ਤਾਂ ਹੋਰ ਘੁੰਮਦੇ ਜਾਣੀ।
ਹੁਣ ਇਹ ਤਾਂ ਇਹ ਵੀ ਪੁਰਾਣੇ ਸਿਸਟਮ ਹੈ।
ਇਹ ਵੀ ਹਾਂ।
ਹੁਣ ਤਾਂ ਸਪੀਡ ਬੋਟ ਹੈ।
ਹਾਂ, ਸਪੀਡ ਬੋਟ ਹੈ।
ਹੁਣ ਤਾਂ ਸਪੀਡ ਬੋਟ ਤਾਂ ਉਹਨੂੰ ਆਸਟ੍ਰੇਲੀਆ ਵਿੱਚ ਬੈਠੇ ਬੰਦੇ ਹਵਾ ਨਾਲ ਗੱਲਾਂ ਕਰਦੇ।
ਹਵਾ 'ਚ ਗੱਲਾਂ ਕਰਦੇ ਫਿਰਦੇ, ਵਾਕਈ ਸਹੀ ਗੱਲ ਹੈ।
ਇਹ ਆ ਫਿਰ ਦੂਜਾ ਆ ਗਿਆ ਹੁਣ ਵਾਲੇ ਦੇ, ਮੈਂ ਕਿਹਾ ਹੋਰ 5-4 ਸਾਲ ਉਹ ਵੀ ਕੱਢ ਕੇ ਲਾ ਦੂੰਗੇ, ਹੁਣ ਤਾਂ ਕੋਈ ਨਵੀਂ ਟੈਕਨੋਲੋਜੀ ਆ ਗਈ।
ਗੱਲ ਵੀ ਠੀਕ ਹੈ, ਗੱਲ ਤੁਹਾਡੀ ਠੀਕ ਹੈ ਜੀ। ਲਓ ਜੀ, ਇੱਧਰ ਨੂੰ ਦਿਖਾ ਦਿੰਦੇ ਆਪਾਂ ਤੁਹਾਨੂੰ ਹੁਣ ਬਾਹਰ ਦੀ ਬਿਲਡਿੰਗ ਵਗੈਰਾ। ਤੇ ਉੱਦਾਂ ਅੱਜ ਥੋੜ੍ਹੀ ਹਵਾ ਘੱਟ ਖੜੀ ਹੋਈ ਹੈ, ਜਦੋਂ ਹਵਾ ਚੱਲਦੀ ਹੁੰਦੀ ਹੈ ਫੇਰ ਸਵਾਦ ਬੜਾ ਆਉਂਦਾ ਸੀ ਵਿਊ ਤੇ ਘੁੰਮਣ ਦਾ, ਕਹਿਣ ਦਾ ਭਾਵ। ਲਓ ਜੀ, ਪਹਿਲਾਂ ਤੁਹਾਨੂੰ ਪਰਲੇ ਪਾਸੇ ਤੋਂ ਇੱਧਰ ਨੂੰ ਦਿਖਾਇਆ ਸੀਗਾ, ਹੁਣ ਇੱਧਰ ਤੋਂ ਤੁਹਾਨੂੰ ਪਰਲੇ ਪਾਸੇ ਨੂੰ ਬਣਾ ਕੇ ਦਿਖਾ ਦੇਣੀ ਵੀਡੀਓ ਸਾਰੀ ਉਹ। ਆਹ ਦੇਖੋ ਪਰਲੇ ਪਾਸੇ ਵਾਲੀ ਬਿਲਡਿੰਗ ਹੈ, ਇਹ ਵੀ ਰਾਤ ਨੂੰ ਦੇਖਣ ਵਾਲੀਆਂ ਹੁੰਦੀਆਂ। ਇਹਨਾਂ ਦਾ ਵੀ ਰਾਤ ਦਾ ਜਿਹੜਾ ਵਿਊ ਆ ਨਾ, ਬਹੁਤ ਟੌਪ ਦਾ ਹੁੰਦਾ ਹੈ। ਪਰ ਜਿਹੜਾ ਅੱਜ ਰਾਤ ਨੂੰ ਤੁਹਾਨੂੰ ਜਿਹੜੀ ਹੁਣ ਅਗਲੇ ਬਲੌਗ ਵਿੱਚ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਇੱਧਰ ਤੇ ਇੱਧਰ ਵਾਲਾ ਵਿਊ ਦਿਖਾਵਾਂਗੇ ਤੁਹਾਨੂੰ, ਜਿਹੜੀਆਂ ਲਾਈਟਾਂ ਐਨ ਘੈਂਟ, ਮਤਲਬ ਪਰਲੀ ਸਾਈਡ ਖੜ੍ਹ ਕੇ ਇੱਧਰ ਸਾਡੇ ਵਾਲੀ ਸਾਈਡ ਵਾਲੇ ਦਿਖਾਵਾਂਗੇ ਵਿਊ ਤੁਹਾਨੂੰ।
ਬਹੁਤ ਵਧੀਆ, ਬਹੁਤ ਵਧੀਆ ਚੀਜ਼ ਹੈ।
ਉਹ ਪੁਰਾਣੇ ਪੁਰਾਣੇ ਸਮੇਂ ਦੇ ਉਹ ਲਾਏ ਵੇ ਉਹਨਾਂ ਨੇ ਉੱਪਰ ਬਣਾ ਬਣਾ ਕੇ ਵੀ ਕਿਵੇਂ ਚੱਲਦਾ ਸੀ ਕਿਸੇ ਟਾਈਮ ਕੰਮ, ਹੈ ਨਾ।
ਪੁਰਾਣੇ ਬਣਾਏ।
ਪੁਰਾਣੀਆਂ, ਹਾਂ, ਪੁਰਾਣੀਆਂ ਸਾਰੀਆਂ ਇਹ। ਵਾਹ ਜੀ ਵਾਹ। ਚਲੋ ਫਿਰ ਚਾਚੇ, ਹੁਣ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਘੁੰਮਦੇ, ਜਿੱਧਰ ਨੂੰ ਦੱਸੋ ਜਾਣਾ ਦੱਸੋ, ਵਾਪਸ ਮੁੜਨਾ ਆਪਾਂ ਨੇ ਕਿ ਹਨਾ। ਆਹ ਤਾਂ ਆਪਾਂ ਹੁਣ ਦੁਬਾਰੇ ਊਂ ਘੁੰਮਿਆ ਇੱਥੇ ਤਾਂ ਤੁਹਾਨੂੰ ਅਸੀਂ ਪਿਛਲੀ ਵੀਡੀਓ ਵਿੱਚ ਦਿਖਾਤਾ ਤਾ, ਤਾਂ ਨਹੀਂ ਬਣਾਇਆ ਜੀ ਅਸੀਂ, ਊਂ ਫੇਰ ਸਾਰਾ ਘੁੰਮਿਆ ਜੀ ਇਹ ਏਰੀਆ ਦੇ ਵਿੱਚ ਅਸੀਂ। ਇਹ ਇੱਥੇ ਲਾਈਨ ਲੱਗੀ ਹੋਈ ਹੈ ਜੀ ਇੱਕ ਕਾਫੀ ਲੰਬੀ। ਅੰਦਰ ਇੱਥੇ ਦੇ ਹੀਰੋਜ਼ ਦੀਆਂ ਮਤਲਬ ਮੂਰਤਾਂ ਜਿਹੀਆਂ ਬਣਾਈਆਂ ਹੋਈਆਂ ਐ, ਉਹਦੇ ਨਾਲ ਖੜ੍ਹ ਖੜ੍ਹ ਕੇ ਲੜਕੀਆਂ ਫੋਟੋ ਖਿਚਾਉਂਦੀਆਂ ਆਪਣੀਆਂ ਅੰਦਰ। ਇਹਦੇ ਵਾਸਤੇ ਵੀ ਲਾਈਨ ਲੱਗੀ ਹੋਈ ਹੈ। ਹੁਣ ਇਹ ਨਹੀਂ ਮੈਨੂੰ ਪਤਾ ਫੰਡ ਫੁੰਡ ਘੱਟ ਹੁੰਦੇ ਨੇ ਕਿ ਨਹੀਂ। ਆਰਾਮ ਨਾਲ ਖੜ੍ਹੇ ਲੋਕ ਦੇਖੋ, ਪੇਸ਼ੈਂਸ ਦੇ ਨਾਲ ਆਪਣੇ ਟਾਈਮ ਦੀ ਵੇਟ ਕਰ ਰਹੇ ਆ ਇੰਨੀ ਲੰਬੀ। ਆਹ ਦੇਖ ਸਕਦੇ ਤੁਸੀਂ, ਸਭ ਨੇ ਜਾ ਕੇ ਅੰਦਰ ਫੋਟੋਆਂ ਖਿਚਾਉਣੀਆਂ ਹੈ। ਤੇ ਅੱਜ ਲੈ ਕੇ ਆਏ ਵੇ, ਸ਼ਾਇਦ ਕਿਸੇ ਦਾ ਹੈਪੀ ਬਰਥਡੇ ਦਾ ਵੀ ਲੱਗ ਰਿਹਾ ਕੁਛ ਸਪੈਸ਼ਲ ਜਿਹਾ ਉਹ। ਇੱਕ ਚੀਜ਼ ਆ ਦੇਖੋ, ਬਹੁਤ ਲੰਬੀ ਲਾਈਨ ਹੈ, ਕਾਫੀ ਲੰਬੀ, ਸਾਰੇ ਪੇਸ਼ੈਂਸ ਵਿੱਚ, ਜਦੋਂ ਵਾਰੀ ਆਊਗੀ ਉਦੋਂ ਹੀ, ਕੋਈ ਨਹੀਂ ਮੂਹਰੇ ਨਿਕਲ ਰਿਹਾ, ਕੋਈ ਕੁਛ ਨਹੀਂ। ਬਹੁਤ ਲੰਬੀ ਲਾਈਨ ਲੱਗੀ। ਤੇ ਇੱਕ ਤੁਹਾਨੂੰ ਹੋਰ ਚੀਜ਼ ਦੇ ਦਰਸ਼ਨ ਕਰਾਉਂਦੇ ਆਪਾਂ, ਵੈਸਪਾ ਸਕੂਟਰ। ਤੇ ਆਹ ਖੜ੍ਹਾ ਜੀ। ਇਹ ਸਕੂਟਰ ਦੇਖ ਲਿਆ ਜੀ ਉਰੇ, ਮੈਂ ਤਾਂ ਜ਼ਿੰਦਗੀ 'ਚ ਇੰਨਾ ਸਕੂਟਰ ਦੇਖਿਆ ਕਦੇ। ਤੇ ਇਹਦੇ ਨਾਲ ਇਹਨਾਂ ਨੇ ਫਿਕਸ ਕੀਤਾ ਹੋਇਆ ਆਹ ਸਿਸਟਮ, ਲੇਡੀ ਦਾ ਕੋਈ ਵਿਚਾਰੀ ਵੇਚ ਰਹੀ ਹੈ ਸਮਾਨ, ਤੇ ਸਕੂਟਰ ਦੇ ਉੱਪਰ ਲੈ ਕੇ ਆਪਣਾ ਇਹ ਨੰਬਰ ਵੀ ਇੱਥੇ ਦਾ CP ਲਿਖਿਆ ਵਾ, CP ਆ ਕੋਈ CP number. ਹੁਣ ਇਹ ਨਹੀਂ ਪਤਾ ਵੀ ਇੱਥੇ ਦਾ ਹੀ ਕੋਈ CP number ਹੈ, ਇਹ ਚਾਚੇ ਦੇ ਪਤਾ ਲੱਗੂਗਾ ਜਾ ਕੇ ਜੀ।
ਤੇ ਚਾਚੇ ਰਾਹੀਂ ਖੜੇ ਆ ਜੀ ਉਧਰ ਆਪਣਾ ਟਾਈਮ ਗੱਲ ਫੈਰੀ ਵਾਲੀ ਸਾਈਡ ਫਿਰ ਪਹੁੰਚੇ ਵੇ ਉਹ, ਤੇ ਮੈਂ ਮਿਲਾਉਂਦਾ ਜਾ ਕੇ ਉਹਨਾਂ ਨੂੰ। 1 ਮਿੰਟ। ਲਓ ਜੀ, ਐਂਟਰੀ ਲੈ ਲਈ ਦੁਬਾਰੇ ਫੇਰ ਫੈਰੀ ਦੇ ਵਿੱਚ। ਤੇ ਪਹਿਲਾਂ ਆਏ ਤੇ ਉੱਪਰ ਵਾਲੀ ਮੰਜ਼ਿਲ 'ਚ, ਹੁਣ ਆ ਗਏ ਥੱਲੜੀ ਮੰਜ਼ਿਲ ਦੇ ਵਿੱਚ। ਇਹ ਮੰਜ਼ਿਲ ਦੇ ਵਿੱਚ ਤੇ ਦੇਖਦੇ ਜੀ ਹਿਸਾਬ ਕਿਤਾਬ ਕਿਆ ਹੈ। ਅੱਛਾ, ਇਹ ਵੀ ਗੱਲਬਾਤ ਹੈਗੀ ਪੂਰੀ ਹੈ। ਲਓ ਜੀ, ਫਸਟ ਫੈਰੀ 6 ਨੰਬਰ ਲਿਖਿਆ ਵਾ ਉੱਪਰ। ਤੁਸੀਂ ਰੁਕੇ ਗਏ, ਪਾਪਾ ਜੀ ਨਹੀਂ ਬੈਠ ਗਏ? ਹੈਂ?
ਬਸ।
ਹਾਂ, ਠੀਕ ਹੈ। ਅੱਛਾ, ਆਹ ਥੰਮ ਜੇ ਆ ਜਿਹਨਾਂ ਕਾ ਰੱਸਾ ਬੰਨ੍ਹਦੇ ਆ ਨਾ।
ਇਹਨਾਂ ਬੰਨੇ ਜਾਂਦਾ।
ਬੱਚੇ ਸਾਈਡ ਤੇ ਹੋਣਾ ਚਾਹੀਦਾ ਬੱਚੇ ਨੂੰ ਨਾ।
ਉਹ ਨਹੀਂ, ਚੱਲ ਗਿਆ, ਸਭ ਸਿਆਣੇ, ਸਭ ਸਿਆਣੇ ਬੱਚੇ ਉੱਥੇ।
ਅੱਛਾ, ਸਿਆਣੇ ਆ ਨਾ, ਆਪਣੇ ਹੀ ਲੱਤੀ ਉੱਧਰ ਹੈ ਨਾ।
ਆਪਣੇ ਕੋਠੇ, ਆਪਣੇ ਕੰਧਾਂ ਕੋਲੇ ਵਾਲੇ ਤਾਂ ਆਪਣੇ ਹੀ ਨੇ।
ਚੱਲ ਪਿਆ ਜੀ। ਇਹ ਨਿਚਲੀ ਸਾਈਡ ਸੀ, ਪਹਿਲਾਂ ਆਏ ਸੀਗੇ ਜੀ ਅਸੀਂ ਉੱਪਰ ਵਾਲੀ ਸਾਈਡ ਤੋਂ। ਜਾਣ ਵਾਲੇ ਘੱਟ ਆ ਜੀ ਹਲ, ਸ਼ਾਮ ਨੂੰ ਭਰ ਭਰ ਕੇ ਜਾਂਦੇ ਆ ਫਿਰ ਜ਼ਿਆਦਾ। ਚੱਲ ਪਿਆ। ਆਹ ਤਾਂ ਮੌਸਮ ਜੋ ਖਰਾਬ ਹੋਇਆ, ਬੱਦਲ ਜੇ ਵੀ ਪਾਣੀ 'ਚ ਉਤਰੇ ਹੋਏ ਆ, ਉਹ ਸਾਹਮਣੇ ਇੰਨਾ ਪੂਰਾ ਪੂਰਾ ਜਿਹਾ ਹੋਇਆ ਵਾ ਸਿਸਟਮ। ਇਹ ਹਵਾ ਆ ਗਈ ਮੈਨੂੰ ਲੱਗਦਾ। ਆਪਾਂ ਪਹੁੰਚਣਾ ਜੀ ਸਾਹਮਣੇ। ਉਹ ਪੁਲ ਆ, ਉਹ ਕਾਫੀ ਲੰਬਾ ਬਣਿਆ ਹੋਇਆ ਜਿਹੜਾ ਪੁਲ। ਪਰ ਹੁਣ ਇੱਥੇ ਤੁਹਾਨੂੰ ਦਿਖਣਾ ਨਹੀਂ, ਮੈਨੂੰ ਅੱਖਾਂ ਨਾਲ ਦਿਖ ਰਿਹਾ। ਬਹੁਤ ਹੀ ਖੂਬਸੂਰਤ ਮਾਹੌਲ ਹੈ। ਵੀਡੀਓ ਬਣਾਉਣ ਲੱਗਿਆ ਵਾ ਚਾਚਾ ਵੀ ਯਾਦਗਾਰੀ ਆਪਣੇ ਭਾਈ ਨੂੰ। ਮੈਨੂੰ ਵੀ ਲੈ ਲੈ ਵੀਡੀਓ 'ਚ।